ਲੁਧਿਆਣਾ ਦੇ ਹਲਕਾ ਆਤਮਨਗਰ ਤੋਂ ਸਾਬਕਾ ਵਿਧਾਇਕ Simarjit Singh Bains ਤੇ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਨੇ ਚੁੱਪੀ ਸਾਧੀ ਹੋਈ ਹੈ। ਹੁਣ ਇਸ ਮਾਮਲੇ 'ਚ ਸਾਬਕਾ ਵਿਧਾਇਕ Simarjit Singh Bains ਨੇ ਵੱਡੇ ਖੁਲਾਸੇ ਕੀਤੇ ਹਨ। ਆਓ ਸੁਣੋ ਉਹਨਾਂ ਨੇ ਇਸ ਗੋਲੀ ਚੱਲਣ ਦੇ ਮਾਮਲੇ ਤੇ ਕੀ ਕਿਹਾ।
ਕੀ ਹੋ ਗਿਆ ਜੇ ਬੈਂਸ ਅਲੱਗ ਹੋਇਆ? ਉਹ ਬੈਂਸ ਬੇਈਮਾਨ ਨਹੀਂ ਹੈਗਾ। ਬੈਂਸ ਨੇ ਸਿਸਟਮ ਦੇ ਅੰਦਰ ਰਹਿ ਕੇ ਜੇ ਚਾਹੁੰਦਾ ਤੇ ਕੁੱਪਾਂ ਦੇ ਕੁੱਪ ਰੁਪਈਏ ਦੇ ਭਰ ਸਕਦਾ ਸੀ। ਆਪਣੇ ਤਨ ਦੇ ਉੱਤੇ ਇਮਾਨਦਾਰੀ ਦਾ ਚੋਲਾ ਪਹਿਨ ਕੇ ਤਸ਼ੱਦਦ ਝੱਲਿਆ, ਤਸ਼ੱਦਦ ਝੱਲਿਆ, ਤੇਰਾਂ ਜੇਲ੍ਹਾਂ ਕੱਟੀਆਂ ਬੈਂਸ ਨੇ, ਬਦੌਲਤ ਇਹ ਬੇਈਮਾਨਾ ਤੰਤਰ ਦੇ ਰਾਹ ਦੇ ਵਿੱਚ ਰੋੜੇ ਅਟਕਾਉਂਦਾ। ਸਾਡੀ ਵੰਡ ਹੋਈ ਦੋ ਗਿਆਰਾਂ ਦੋ ਹਜ਼ਾਰ ਤੇਈ ਨੂੰ। ਅੱਜ ਖੁਲਾਸਾ ਕਰਨ ਲੱਗਿਆ। ਮੈਂ ਚਾਹੁੰਦਾ ਸੀਗਾ ਕਿ ਘਰ ਦੀ ਚਾਰ ਦੀਵਾਰੀ ਦੇ ਅੰਦਰ ਇਹ ਸਾਰਾ ਕੁਝ ਸ਼ਾਲੀਨਤਾ ਦੇ ਨਾਲ ਸਮਾਪਤ ਹੁੰਦਾ, ਆਨਰ ਕਰਨ ਵਾਲਾ ਸ਼ਬਦ ਬਣ ਜਾਂਦਾ। ਤੇ ਜਦੋਂ ਲਿਖਤ ਹੋ ਜਾਵੇ, ਰਿਟਨ ਰਿਟਨ ਦੇ ਵਿੱਚ ਉਹ ਕੰਪਨੀ ਜਿਹੜੀ ਸਿਮਰਜੀਤ ਬੈਂਸ ਨੇ ਉੱਨੀ ਸੌ ਛਿਆਨਵੇਂ ਦੇ ਵਿੱਚ ਬੈਂਸ ਅਲੋਇਜ਼ ਲਿਮਟਿਡ ਦੇ ਨਾਮ ਨਾਲ ਸ਼ੁਰੂ ਕੀਤੀ, ਤੇ ਅੱਜ ਉਹ ਸ਼ੁਰੂ ਕੀਤੀ ਕੰਪਨੀ ਦੇ ਅੰਦਰ ਜਿਹਦਾ ਫਾਊਂਡਰ ਸਿਮਰਜੀਤ ਬੈਂਸ ਆ, ਤੇ ਅੱਜ ਉਸ ਕੰਪਨੀ ਦੇ ਅੰਦਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਰਕਰਸ ਕੰਮ ਕਰਦੇ ਆ। ਉਹ ਕੰਪਨੀ ਮੈਨੂੰ ਆਈ, ਮੈਂ ਕੋਈ ਧੱਕੇ ਨਾਲ ਕਿਸੇ ਕੋਲੋਂ ਨਹੀਂ ਲਈ। ਐਮੀਕੇਬਲੀ ਸੈਟਲਮੈਂਟ, ਰਜਾਮੰਦੀ ਦੇ ਨਾਲ ਸੈਟਲਮੈਂਟ, ਪੂਰੀ ਫੈਮਿਲੀ ਦੇ ਅੰਦਰ ਬੈਠ ਕੇ ਲਿਖਤ ਰੂਪ ਦੇ ਵਿੱਚ ਮੈਂ ਤੇ ਮੇਰੇ ਭਰਾ ਨੇ ਸਾਈਨ ਕਰ ਦਿੱਤੇ। ਨਹੁੰ ਦੇ ਨਾਲੋਂ ਮਾਸ ਕਦੇ ਨਹੀਂ ਟੁੱਟਦਾ ਹੁੰਦਾ। ਕੋਰਟ ਕੌਣ ਗਿਆ? ਸਿਮਰਜੀਤ ਬੈਂਸ ਅਦਾਲਤ 'ਚ ਨਹੀਂ ਗਿਆ, ਮੇਰੇ ਭਾਈ ਸਾਹਿਬ ਗਏ। ਜੇ ਉਹਨਾਂ ਦੀ ਗੱਲ ਦੇ ਵਿੱਚ ਕੋਈ ਜਾਨ ਹੁੰਦੀ ਤੇ ਕੋਰਟ ਜਿਹੜਾ ਇੱਕ ਸੌ ਚਾਲੀ ਕਰੋੜ ਦੇਸ਼ ਵਾਸੀਆਂ ਦੇ ਮੁਲਕ ਨੂੰ ਚਲਾਉਣ ਵਾਸਤੇ ਅਦਾਲਤ, ਤੁਹਾਨੂੰ ਕੋਈ ਨਾ ਕੋਈ ਇੰਟਰਮ ਰਿਲੀਫ ਮਿਲਦਾ। ਨਹੀਂ ਹੋਇਆ। ਪੁਲਿਸ ਦੇ ਕੋਲੇ ਗਿਆ, ਨਹੀਂ ਹੋਇਆ। ਗੋਲੀ ਚਲਾਈ ਕੱਲ ਤੋਂ ਪਹਿਲਾਂ ਸਿਮਰਜੀਤ ਬੈਂਸ ਨੇ ਤੁਹਾਨੂੰ ਭਿਣਕ ਲੱਗਣ ਦਿੱਤੀ? ਸਿਮਰਜੀਤ ਬੈਂਸ ਨੇ ਪੁਲਿਸ ਨੂੰ ਭਿਣਕ ਲੱਗਣ ਦਿੱਤੀ ਵੀ ਮੇਰੇ ਕੰਸਰਨ ਦੇ ਅੰਦਰ, ਮੇਰੀ ਕੰਪਨੀ ਦੇ ਅੰਦਰ ਗੋਲੀ ਚਲਾਈ ਮੇਰੇ ਭਤੀਜੇ ਨੇ? ਨਹੀਂ ਲੱਗਣ ਦਿੱਤੀ। ਤੇ ਮੈਂ ਕੱਲ ਵੀ ਨਹੀਂ ਸੀ ਲੱਗਣ ਦੇਣੀ। ਰਾਤ ਗਿਆਰਾਂ ਵਜੇ ਦੀ ਗੋਲੀ ਚੱਲੀ ਹੋਈ, ਮੇਰੀ ਡਿਫੈਂਡਰ ਭੰਨੀ ਗਈ ਬੁਰੀ ਤਰ੍ਹਾਂ, ਮੇਰੇ ਪੀਏ ਮਨਿੰਦਰ ਮਨੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਮੈਂ ਕੱਲ ਵੀ, ਮੇਰਾ ਖਿਆਲ ਤੁਸੀਂ ਵੀ ਇਸ ਗੱਲ ਨੂੰ ਸਮਝ ਕੇ ਮੰਨੋਗੇ, ਤੁਸੀਂ ਮੇਰੇ ਕੋਲ ਆਏ ਤੇ ਮੈਂ ਮਿੱਟੀ ਪਾਈ, ਫੋਨ ਕੀਤਾ ਤੁਸੀਂ, ਮੈਂ ਕਿਹਾ ਨਹੀਂ, ਕੁਝ ਨਹੀਂ ਹੋਇਆ। ਗਿਆਰਾਂ ਵਜੇ ਦੀ ਵਾਰਦਾਤ ਹੋਈ ਹੋਵੇ ਤੇ ਮੈਂ ਤੁਹਾਨੂੰ ਦੂਸਰੇ ਦਿਨ ਦੇ ਬਾਰਾਂ ਵਜੇ ਤੱਕ ਭਿਣਕ ਨਾ ਪੈਣ ਦੇਵਾਂ, ਗੱਡੀ ਲੁਕੋ ਕੇ ਰੱਖ ਲਵਾਂ, ਪੁਲਿਸ ਨੂੰ ਨਾ ਦੱਸਾਂ, ਮੇਰੀ ਮਨਸ਼ਾ ਦੇ ਵਿੱਚ ਖੋਟ ਤੇ ਪਾਪ ਨਹੀਂ।
Simarjit Singh Bains ਨੇ ਭਾਵੁਕ ਹੁੰਦਿਆਂ ਵਿਰੋਧੀਆਂ ਤੇ ਜੰਮ ਕੇ ਹਮਲਾ ਕੀਤਾ ਅਤੇ ਉਹਨਾਂ ਕਿਹਾ ਕਿ ਉਹਨਾਂ ਦੇ ਭਰਾ ਨੂੰ ਭੜਕਾਉਣ ਦੇ ਯਤਨ ਕੀਤੇ ਜਾ ਰਹੇ ਹਨ। ਇਸ ਤੋਂ ਇਲਾਵਾ Simarjit Singh Bains ਨੇ ਕਿਹਾ ਕਿ ਉਹਨਾਂ ਖਿਲਾਫ ਬਿਜਲੀ ਚੋਰੀ, ਬਲਾਤਕਾਰ ਤੇ ਚਿੱਟਾ ਵੇਚਣ ਦੇ ਇਲਜ਼ਾਮ ਲੱਗੇ ਹਨ, ਪਰ ਉਹ ਇਹਨਾਂ ਇਲਜ਼ਾਮਾਂ ਤੋਂ ਕਦੇ ਡਰੇ ਨਹੀਂ ਤੇ ਚੁੱਪਚਾਪ ਉਹਨਾਂ ਨੂੰ ਸਹਿੰਦੇ ਆਏ ਹਨ।